ਸ੍ਰੀ ਕਾਲਜੀ ਸਾਰੇ ਜ਼ੋਨ ਇੰਚਾਰਜ ਬਾਨ ਪੰਜ ਸਰਪੰਚ ਸਾਰੇ ਕਾਂਗਰਸ ਪਾਰਟੀ ਦੇ ਉੱਤੇ ਦਾ ਸਬਾਨ ਨੂੰ ਮੇਰੀ ਬੇਨਤੀ ਹੈ ਵੀ ਜਿਵੇਂ ਅੱਗੇ ਵੀ ਆਪਾਂ ਜ਼ਿਕਰ ਕੀਤਾ ਹੈ ਵੀ ਪੰਚਾਇਤਾਂ ਦੀਆਂ ਚੋਣਾਂ ਦਾ ਜਿਹੜਾ ਵਾ ਉਹ 20 ਅਕਤੂਬਰ ਤੱਕ ਦਾ ਜਿਹੜਾ ਹੋਣ ਦਾ ਉਹ ਪ੍ਰੋਗਰਾਮ ਆ ਗਿਆ ਵਾ ਸੋ ਉਹਦੇ ਸਬੰਧ ਵਿੱਚ ਆਪਾਂ ਇੱਕ ਆਵਦੀ ਮੀਟਿੰਗ ਆਪਣੇ ਹਲਕੇ ਖੇਮ ਕਰਨ ਦੇ ਸਾਰੇ ਕਾਂਗਰਸ ਵਰਕਰ ਸਬਾਨਾਂ ਦੀ ਮੰਗਲਵਾਰ ਨੂੰ ਲਾਈਟ ਪੈਲਸ ਅੱਜ ਆਪਾਂ ਸਵੇਰੇ 10 ਵਜੇ ਆਪਾਂ ਰੱਖੀ ਹੈ ਸੋ ਸਾਰੇ ਜੋਨ ਇੰਚਾਰਜ ਬੰਨਾਂ ਨੂੰ ਮੇਰੀ ਬੇਨਤੀ ਵੀ ਆਪੋ ਆਪਣੇ ਜ਼ੋਨ ਦੇ ਜਿਹੜੇ ਪਿੰਡੇ ਪਿੰਡ ਆ ਉਥੋਂ ਦੇ ਪੰਜ ਸਰਪੰਚ ਜਾਂ ਜਿਹੜੇ ਵੀ ਆਪਣੇ ਕਾਂਗਰਸ ਪਾਰਟੀ ਦੇ ਵਰਕਰਸ ਬਾਣਿਆ ਯੂਥ ਵਾਲਿਆ ਸਾਰੇ ਭਰਾਵਾਂ ਨੂੰ ਤੁਸੀਂ ਅੱਜ ਤੋਂ ਹੀ ਸਨਾਹ ਲਾ ਕੇ ਵੀ ਕੋਈ ਮੈਸੇਜ ਤੁਹਾਨੂੰ ਰਹਿ ਜੀ ਮੰਗਲਵਾਰ ਸਵੇਰੇ 10 ਵਜੇ ਲਾਈਮ ਲਾਈਟ ਦੇ ਵਿੱਚ ਆਪਾਂ ਇਕੱਠੇ ਹੋ ਕੇ ਸਾਰੀ ਆਉਣ ਵਾਲੇ ਟਾਈਮ ਦੀ ਜਿਹੜੀਆਂ ਚੋਣਾਂ ਆ ਉਡੀਆ ਪਾਰਾਂ ਨੀ ਉੱਥੇ ਬਣਾਵਾਂਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਮੀਦ ਕਰਦਾ ਵੀ ਸਾਰੇ ਤੁਸੀਂ ਆਪ ਤੇ ਆਪਦੇ ਸਾਥੀਆਂ ਦੇ ਸਮੇਤ ਮੰਗਲਵਾਰ ਨੂੰ ਲਾਈਮ ਲਾਈਟ ਦੇ ਵਿੱਚ ਪਹੁੰਚ ਕੇ ਤੇ ਆਪਣਾ ਜਿਹੜਾ ਕਾਂਗਰਸ ਪਾਰਟੀ ਦੀ ਜਿਹੜੀ ਇਲੈਕਸ਼ਨ ਆਪਾਂ ਉਹਦੇ ਵੱਲੋਂ ਲੜਨੀ ਹੈ ਉਹਦੇ ਵਾਸਤੇ ਆਪਾਂ ਸਾਰੀ ਅਰਣਨੀਤੀ ਤਿਆਰ ਕਰਾਂਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਜੱਸ ਸ੍ਰੀ ਅਕਾਲ ਜੀ ਸਾਰੇ ਜੋਂਨ ਇੰਚਾਰਜ ਸਬਾਨ ਪੰਜ ਸਰਪੰਚ ਸਾਰੇ ਕਾਂਗਰਸ ਪਾਰਟੀ ਦੇ ਉੱਤੇ ਦਰਸਬਾਨ ਉਨ ਮੇਰੀ ਬੇਨਤੀ ਆ ਵੀ ਜਿਵੇਂ ਅੱਗੇ ਵੀ ਆਪਾਂ ਜ਼ਿਕਰ ਕੀਤਾ ਹੈ ਵੀ ਪੰਚਾਇਤਾਂ ਦੀਆਂ ਚੋਣਾਂ ਦਾ ਜਿਹੜਾ ਵਾ ਉਹ 20 ਅਕਤੂਬਰ ਤੱਕ ਦਾ ਜਿਹੜਾ ਹੋਣ ਦਾ ਉਹ ਪ੍ਰੋਗਰਾਮ ਆ ਗਿਆ ਵਾ ਸੋ ਉਹਦੇ ਸਬੰਧ ਵਿੱਚ ਆਪਾਂ ਇੱਕ ਆਪਦੀ ਮੀਟਿੰਗ ਆਪਣੇ ਹਲਕੇ ਖੇਮ ਕਰਨ ਦੇ ਸਾਰੇ ਕਾਂਗਰਸ ਵਰਕਰ ਸਬੰਨਾਂ ਦੀ ਮੰਗਲਵਾਰ ਨੂੰ ਲਾਈਟ ਪੈਲਸ ਦੇ ਵਿੱਚ ਆਪਾਂ ਸਵੇਰੇ 10 ਵਜੇ ਆਪਾਂ ਰੱਖੀ ਹੈ ਸੋ ਸਾਰੇ ਜ਼ੋਨ ਇੰਚਾਰਜ ਸਬੰਨਾਂ ਨੂੰ ਮੇਰੀ ਬੇਨਤੀ ਵੀ ਆਪੋ ਆਪਣੇ ਜ਼ੋਨ ਦੇ ਜਿਹੜੇ ਪਿੰਦੇ ਪਿੰਡ ਆ ਉਥੋਂ ਦੇ ਪੰਜ ਸਰਪੰਚ ਜਿਹੜੇ ਵੀ ਆਪਣੇ ਕਾਂਗਰਸ ਪਾਰਟੀ ਦੇ ਵਰਕਰਸ ਬਾਣਿਆ ਯੂਥ ਹਲੇ ਆ ਸਾਰੇ ਭਰਾਵਾਂ ਨੂੰ ਤੁਸੀਂ ਅੱਜ ਤੋਂ ਹੀ ਸਨਾਨਾ ਲਾ ਕੇ ਵੀ ਕੋਈ ਮੈਸੇਜ ਤੁਹਾਨੂੰ ਰਹਿ ਜੇ ਮੰਗਲਵਾਰ ਸਵੇਰੇ 10 ਵਜੇ ਲਾਈਮ ਲਾਈਟ ਦੇ ਵਿੱਚ ਆਪਾਂ ਇਕੱਠੇ ਹੋ ਕੇ ਸਾਰੀ ਆਉਣ ਵਾਲੇ ਟਾਈਮ ਦੀ ਜਿਹੜੀਆਂ ਚੋਣਾਂ ਵਾਂ ਉਹਦੀ ਆਪਾਂ ਰਾਜਨੀਤੀ ਉੱਥੇ ਬਣਾਵਾਂਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਮੀਦ ਕਰਦਾ ਵੀ ਸਾਰੇ ਤੁਸੀਂ ਆਪ ਤੇ ਆਪ ਦੇ ਸਾਥੀਆਂ ਦੇ ਸਮੇਤ ਮੰਗਲਵਾਰ ਨੂੰ ਲਾਈਮ ਲਾਈਟ ਦੇ ਵਿੱਚ ਪਹੁੰਚ ਕੇ ਤੇ ਆਪਣਾ ਜਿਹੜਾ ਕਾਂਗਰਸ ਪਾਰਟੀ ਦੀ ਜਿਹੜੀ ਇਲੈਕਸ਼ਨ ਆਪਾਂ ਉਹਦੇ ਵੱਲੋਂ ਲੜਨੀ ਆ ਉਹਦੇ ਵਾਸਤੇ ਆਪਾਂ ਸਾਰੀ ਰਣਨੀਤੀ ਤਿਆਰ ਕਰਾਂਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਾਰੇ ਕਲਜੀ ਸਾਰੇ ਡੋਨ ਇੰਚ ਚਾਰ ਸਬਾਨ ਪੰਜ ਸਰਪੰਚ ਸਾਰੇ ਕਾਂਗਰਸ ਪਾਰਟੀ ਦੇ ਉਮੀਦਵਾਰ ਸਬਾਨ ਨੂੰ ਮੇਰੀ ਬੇਨਤੀ ਆ ਵੀ ਜਿਵੇਂ ਅੱਗੇ ਵੀ ਆਪਾਂ ਜ਼ਿਕਰ ਕੀਤਾ ਹੈ ਵੀ ਪੰਚਾਇਤਾਂ ਦੀਆਂ ਚੋਣਾਂ ਦਾ ਜਿਹੜਾ ਵਾ ਉਹ 20 ਅਕਤੂਬਰ ਤੱਕ ਦਾ ਜਿਹੜਾ ਹੋਣ ਦਾ ਉਹ ਪ੍ਰੋਗਰਾਮ ਆ ਗਿਆ ਵਾ ਸੋ ਉਹਦੇ ਸਬੰਧ ਦੇ ਵਿੱਚ ਆਪਾਂ ਇੱਕ ਆਵਦੀ ਮੀਟਿੰਗ ਆਪਣੇ ਹਲਕੇ 'ਖੇਮ' ਕਰਦੇ ਸਾਰੇ ਕਾਂਗਰਸ ਵਰਕਰਸ ਬਾਨਾਂ ਦੀ ਮੰਗਲਵਾਰ ਨੂੰ ਲਾਈਟ ਪੈਲਸ ਦੇ ਵਿੱਚ ਆਪਾਂ ਸਵੇਰੇ 10 ਵਜੇ ਆਪਾਂ ਰੱਖੀ ਹੈ ਸੋ ਸਾਰੇ ਜ਼ੋਨ ਦੇ ਜਾਰ ਸਬੰਨਾਂ ਨੂੰ ਮੇਰੀ ਬੇਨਤੀ ਵੀ ਆਪਕੋ ਆਪਣੇ ਜ਼ੋਨ ਦੇ ਜਿਹੜੇ ਪਿੰਦੇ ਪਿੰਡ ਆ ਉਥੋਂ ਦੇ ਪੰਜ ਸਰਪੰਚ ਜਾਂ ਜਿਹੜੇ ਵੀ ਆਪਣੇ ਕਾਂਗਰਸ ਪਾਰਟੀ ਦੇ ਵਰਕਰਸ ਬਾਨ ਆ ਯੂਥ ਵਾਲੇ ਆ ਸਾਰੇ ਭਰਾਵਾਂ ਨੂੰ ਅੱਜ ਜੇ ਤੁਸੀਂ ਸੁਨਾਹ ਲਾ ਕੇ ਵੀ ਕੋਈ ਮੈਸੇਜ ਤੁਹਾਨੂੰ ਰਹਿ ਜੇ ਮੰਗਲਵਾਰ ਸਵੇਰੇ 10 ਵਜੇ ਲਾਈਮ ਲਾਈਟ ਦੇ ਵਿੱਚ ਆਪਾਂ ਇਕੱਠੇ ਹੋ ਕੇ ਸਾਰੀ ਆਉਣ ਵਾਲੇ ਟਾਈਮ ਦੀ ਜਿਹੜੀਆਂ ਚੋਣਾਂ ਵਾਂ ਉਹਦੀ ਆਪਾਂ ਰਾਣੀਤੀ ਉੱਥੇ ਬਣਾਵਾਂਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਮੀਦ ਕਰਦਾ ਵੀ ਸਾਰੇ ਤੁਸੀਂ ਆਪ ਤੇ ਆਪ ਦੇ ਸਾਥੀਆਂ ਦੇ ਸਮੇਤ ਮੰਗਲਵਾਰ ਨੂੰ ਲਾਈਮ ਲਾਈਟ ਦੇ ਵਿੱਚ ਪਹੁੰਚ ਕੇ ਤੇ ਆਪਣਾ ਜਿਹੜਾ ਕਾਂਗਰਸ ਪਾਰਟੀ ਦੀ ਜਿਹੜੀ ਇਲੈਕਸ਼ਨ ਆਪਾਂ ਉਹਨਾਂ ਵੱਲੋਂ ਲੜਨੀ ਹੈ ਉਦੇਵ ਆ ਤੇ ਪਾਸਾਰੀ ਅਦਾਨ ਨਿਤੀ ਤਿਆਰ ਕਰਾਂਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ